ਤੁਹਾਡੇ ਕਰਕੇ 2,60,000 ਦੀ ਦੇ ਦਾਂਗੇ। ਜੇ ਕਿਸੇ ਦਾ ਜਿੰਦਾ ਸਿਬਲ ਖਰਾਬ ਹੈ ਨਾ, ਸਿਬਲ ਜਿੰਦਾ ਲੋਨ ਨਹੀਂ ਹੁੰਦਾ, ਉਹਨੂੰ ਵੀ ਦੇ ਦਾਂਗੇ ਗੱਡੀ। ਬਾਈ ਜੀ, ਇਹ 2024 ਮਾਡਲ ਆ ਜੀ।
ਜੀ।
6ਵੇਂ ਮਹੀਨੇ ਦੀ ਗੱਡੀ ਆ ਜੀ।
ਜੀ।
1000 ਕਿਲੋਮੀਟਰ ਚੱਲੀ ਹੋਈ ਆ ਜੀ।
ਲੈ ਵੀ ਜਿਹੜੀ ਗੱਡੀ ਦੀ ਵੇਟਿੰਗ ਆ 6-6 ਮਹੀਨਿਆਂ ਦੀ, ਤੇ ਜਿਹੜੇ ਵੀਰਾਂ ਦੀ ਸਿਬਲ ਦੀ ਦਿੱਕਤ ਆ, ਲੋਨ ਨਹੀਂ ਹੁੰਦਾ ਪਰ ਕੰਮ ਕਰਨਾ ਚਾਹੁੰਦੇ ਨੇ, ਦਿੱਕਤ ਆਉਂਦੀ ਆ ਵੀ ਪੇਮੈਂਟ ਕੁਛ ਕੁ ਤਾਂ ਹੈਗੀ ਆ ਪਰ ਲੋਨ ਵਾਲੇ ਪਾਸਿਓਂ ਅੜ ਜਾਂਦਾ ਕੰਮ, ਉਹਨਾਂ ਲਈ ਜਮਾ ਨਵੀਂ ਗੱਡੀ, ਮੇਰੇ ਖਿਆਲ 'ਚ 15-20 ਕੁ ਦਿਨ ਚੱਲੀ ਆ, ਕੁੱਲ 1000 ਕਿਲੋਮੀਟਰ ਚੱਲੀ ਹੋਈ ਆ। 6-6 ਮਹੀਨੇ ਉਡੀਕਣਾ ਪੈਂਦਾ ਇਹਨੂੰ ਬੁੱਕ ਕਰਾ ਕੇ, ਪਰ ਇੱਥੇ ਤੁਸੀਂ ਆਓ ਤੇ ਗੱਲਬਾਤ ਕਰੋ, ਸੈਲਫ ਮਾਰ ਕੇ ਭਜਾ ਲਓ। ਜਾਣਕਾਰੀ ਦੇਣਗੇ ਸਾਡੇ ਜਸਵੰਤ ਸਿੰਘ ਸਿੱਧੂ ਸਾਹਿਬ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਕੀ ਹਿਸਾਬ ਕਿਤਾਬ ਆ ਜੀ ਇਹਦਾ?
ਬਾਈ ਜੀ, ਇਹ 2024 ਮਾਡਲ ਆ ਜੀ।
ਜੀ।
6ਵੇਂ ਮਹੀਨੇ ਦੀ ਗੱਡੀ ਆ ਜੀ।
ਜੀ।
1000 ਕਿਲੋਮੀਟਰ ਚੱਲੀ ਹੋਈ ਆ ਜੀ।
ਜੀ।
ਤੇ 2,70,000 ਰੁਪਇਆ ਡਾਊਨ ਪੇਮੈਂਟ ਆ ਜੀ। ਜੇ ਕਿਸੇ ਦਾ ਜਿੰਦਾ ਸਿਬਲ ਖਰਾਬ ਹੈ ਨਾ, ਸਿਬਲ ਜਿੰਦਾ ਲੋਨ ਨਹੀਂ ਹੁੰਦਾ, ਉਹਨੂੰ ਵੀ ਦੇ ਦਾਂਗੇ ਗੱਡੀ ਜੀ।
ਅੱਛਾ ਜੀ।
ਤਿੰਨ ਚੈੱਕ ਲੈ ਕੇ ਆਵੇ ਨਾਲ ਖਾਲੀ ਆਪਦੇ ਜੀ।
ਅੱਛਾ ਜੀ।
ਤੇ 60 ਕਿਸ਼ਤਾਂ, 72 ਕਿਸ਼ਤਾਂ ਨੇ ਟੋਟਲ ਜੀ।
ਜੀ।
14,700 ਰੁਪਏ ਦੀ ਕਿਸ਼ਤ ਆ ਜੀ।
ਲੈ ਮਿੱਤਰੋ, ਇੱਕ ਵੀ ਝਰੀਟ ਨਹੀਂ ਪੂਰੀ ਗੱਡੀ ਦੇ ਵਿੱਚ, ਚੱਲੀ ਕੁੱਲ 1000 ਕਿਲੋਮੀਟਰ ਹੋਈ ਆ, ਉਹ ਵੀ ਬਾਈਆਂ ਨੇ ਘਰੀਂ ਚਲਾਈ ਹੋਈ ਆ, ਕੋਈ ਕੰਮ ਤੇ ਨਹੀਂ ਗਈ ਹੋਈ ਗੱਡੀ, ਜਮਾ ਨਵੀਂ ਆ। ਤੁਹਾਨੂੰ ਇਹ ਮਿਲ ਜੂਗੀ ਸਿੱਧੂ ਕਾਰ ਬਾਜ਼ਾਰ ਮੋਹਾਲੀ 'ਚ। ਗੱਡੀ ਦੇ ਅੰਦਰ ਵੀ ਨਿਗਾਹ ਮਾਰ ਲਓ, ਸਾਫ ਸੁਥਰੀ, ਨੀਟ ਐਂਡ ਕਲੀਨ। ਇੱਕ ਮੈਂ ਹੋਰ ਗੱਲ ਦੱਸਦਾ ਜੀ, ਜਿੱਥੇ ਇਹਦੀ ਬੁਕਿੰਗ ਆ ਉੱਥੇ ਹੀ 50,000 ਰੁਪਈਆ ਏਜੰਸੀ ਵਾਲੇ ਵੱਖਰਾ ਲੈਂਦੇ ਨੇ ਅਸੈਸਰੀ ਦਾ, ਨਹੀਂ ਇਹ ਗੱਡੀ ਦਿੰਦੇ ਨਹੀਂ। ਉਹ ਗੱਡੀ ਅੱਜ ਤੁਹਾਨੂੰ ਅਸੀਂ ਦੇ ਰਹੇ ਹਾਂ। ਕਿੰਨੀ ਡਾਊਨ ਪੇਮੈਂਟ ਆ ਜੀ?
ਤੁਹਾਡੇ ਕਰਕੇ 2,60,000 ਦੀ ਦੇ ਦਾਂਗੇ।
2,60,000 ਦੀ ਇਹ ਗੱਡੀ ਬਾਈ, 2024 ਮਾਡਲ, 6ਵੇਂ ਮਹੀਨੇ ਦੀ ਤੁਸੀਂ ਲੈ ਜਾਓ, ਬਾਕੀ ਕਿਸ਼ਤਾਂ ਹੋਣਗੀਆਂ। ਵੀਡੀਓ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ ਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।